ਜੋ ਇਹਨਾਂ ਦੀ ਇਸ ਗਰਮੈਂਟ ਦੀਆਂ ਪਾਲਿਸੀਜ਼ ਰਹੀਆਂ ਨੇ ਕੰਪਲੀਟਲੀ ਅੱਜ ਪੰਜਾਬ ਇਕਨੋਮਿਕ ਤੌਰ ਤੇ ਬਹੁਤ ਭਾਰੀ ਨੁਕਸਾਨ ਦੇ ਵਿੱਚ 13 ਫਰਵਰੀ ਤੋਂ ਅੱਜ ਪੰਜਾਬ ਦੀ ਅਜੇ ਤੱਕ ਨਾਕਾਬੰਦੀ ਹੋਈ ਹੈ ਜੀ ਪਰ ਇਹਨੂੰ ਤੋਰ ਲੈ ਇਹਨੂੰ ਇੱਕ ਪਾਸੇ ਲਾ ਲੈ ਨਾ ਛੇ ਨਾ ਇੱਕੋ ਵਿੱਚ ਬਿਠਾ ਪੰਜਾਬ ਦੀ ਨਾਕਾਬੰਦੀ ਹੋਈ ਹੈ ਬਜਾਏ ਪੰਜਾਬ ਦੀ ਟੈਰੀਟਰੀ ਨੂੰ ਡਿਫੈਂਡ ਕਰਨ ਵਾਸਤੇ ਭਗਵੰਤ ਮਾਨ ਤੇ ਦੀ ਪੁਲਿਸ ਜਿਹੜੀ ਹੈ ਗੋਡਿਆਂ ਭਰਨੇ ਹੋ ਗਈ ਹੈ ਕੱਲ ਸ਼ੁਭਕਰਨ ਸਿੰਘ ਦੀ ਮੌਤ ਦੇ ਵਿੱਚ ਸਾਰੇ ਨੂੰ ਪਹਿਲੇ ਤੇ ਜਿਹੜੀ ਐਫ ਆਈ ਆਰ ਲੋਜ ਕੀਤੀ ਉਹਦੇ ਵਿੱਚ ਬੰਦਾ ਹੀ ਸਾਰੇ ਪੰਜਾਬ ਦੀ ਮੰਗ ਸੀ ਕਿ ਜਸਾਂ ਬਰਗਾੜੀ ਤੇ ਬਹਿਵਲ ਕਲਾਨ ਤੁਸੀਂ ਬਾਦਲਾ ਦੇ ਖਿਲਾਫ ਪਰਚਾ ਦਰਜ ਕੀਤਾ ਉਹ ਕਿਹੜੇ ਲੋਕਾਂ ਤੇ ਸੀ ਕੀ ਆਰਡਰਸ ਉਹਨਾਂ ਤੇ ਹੋਏ ਸੀ ਸਾਡਾ ਵੀ ਇਹ ਗੱਲ ਕਹਿਣੀ ਕਿ ਆਰਡਰਸ ਹੋਮ ਮਿਨਿਸਟਰ ਆਫ ਹਰਿਆਣਾ ਦੇ ਹੋਏ ਨੇ ਇਹਦੇ ਵਿੱਚ ਅਨਿਲ ਵਿਜ ਹੋਮ ਮਿਨਿਸਟਰ ਨੂੰ ਐਫ ਆਈ ਆਰ ਚ ਪਾਓ ਬਲੈਂਕ ਐਫ ਆਈ ਆਰ ਦਿੱਤੀ 7 ਦਿਨ ਲਗਾਤਾਰ ਵੇਟ ਕਰਦੇ ਰਹੇ ਉਹ ਵੀ ਮੇਰੀ ਪੇਲ ਪਈ ਸੀ ਪੁਰਾਣੇ ਐਡਵੋਕੇਟ ਜਨਰਲ ਦਿਓਲ ਸਾਹਿਬ ਮੇਰੇ ਵਕੀਲ ਸਨ ਕੱਲ ਚੀਫ ਜਸਟਿਸ ਦੀ ਕੋਰਟ ਦੇ ਵਿੱਚ ਲੱਗੀ ਸੀ ਇਹਨਾਂ ਨੂੰ ਇੱਕ ਦਿਨ ਪਹਿਲੇ ਜੋ ਨੋਟਿਸ ਮਿਲਿਆ ਇਹਨਾਂ ਨੂੰ ਪਤਾ ਸੀ ਕਿ ਇਹ ਆਨਰੇਬਲ ਹਾਈ ਕੋਰਟ ਨੇ ਹੋਣੇ ਐਫ ਆਈ ਆਰ ਦਰਜ ਕਰਨ ਵਾਸਤੇ ਕਿਹਾ ਹੈ ਪਰसों ਰਾਸ 10:40 ਤੇ ਐਫਆਈਆਰ ਦਰਜ ਕਰਦੇ ਨੇ ਫਿਰ ਇਹ ਰਾਤ 11 ਵਜੇ ਪੋਸਟਮਾਰਟਮ ਕਰਦੇ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਮੁਖਾਵਾਂਗਾ ਜਦੋਂ ਇੱਥੋਂ ਸੈਸ਼ਨ ਖਤਮ ਹੋ ਜਾਂਦਾ ਗਵਰਨਮੈਂਟ ਆਫ ਇੰਡੀਆ ਦੀ ਤੇ ਗਵਰਨਮੈਂਟ ਆਫ ਪੰਜਾਬ ਦੀ ਹੈਲਥ ਦੀ ਹੈਡਵਾਈਸਰੀ ਹੈ ਕਿ ਸਨਸੈਟ ਤੋਂ ਬਾਅਦ ਜਦੋਂ ਦਿਨ ਛੁੱਪ ਜਾਂਦਾ ਕੋਈ ਪੋਸਟਮਾਰਟਮ ਨਹੀਂ ਹੋਏਗਾ ਵਿਸ਼ੇਸ਼ ਤੌਰ ਜਿਹਦੇ ਵਿੱਚ ਜਿਸ ਤਰ੍ਹਾਂ ਫਾਇਰ ਵਜੇ ਗੋਲੀ ਵਜੀ ਹੈ ਉਹ ਕਹਿੰਦੇ ਜਿਹੜੀ ਨੈਚੁਰਲ ਲਾਈਟ ਦੇ ਵਿੱਚ ਜ਼ਖਮ ਨੂੰ ਤੁਸੀਂ ਵੇਖ ਸਕਦੇ ਹੋ ਇਹ ਇੱਕ ਬਕਾਇਦਾ ਤਾਂ ਐਡਵਾਈਜ਼ਰੀ ਜਿਹਦੇ ਅਗੇਂਸਟ ਹੈ ਪੰਜਾਬ ਗਵਰਨਮੈਂਟ ਦੀ ਵੀ ਐਡਵਾਈਜ਼ਰੀ ਮੇਰੇ ਕੋ ਭਾਈ ਗਵਰਨਮੈਂਟ ਆਫ ਇੰਡੀਆ ਦੀ ਐਡਵਾਈਜ਼ਰੀ ਹੈ ਇਹਨਾਂ ਨੂੰ ਜੇ 7 ਦਿਨ ਡੀਕ ਕਰਦੇ ਫਿਰ ਜੋ ਇਹਨਾਂ ਨੇ ਕੰਮ ਕੀਤਾ ਵੇਖੋ ਇਹਨਾਂ ਪੁਲਿਸ ਸਟੇਸ਼ਨ ਜੀਨ ਦੇ ਵਿੱਚ ਉੱਥੇ ਇੱਕ ਇਹਨਾਂ ਦਾ ਮੈਨੂੰ ਥਾਣਾ ਭੁੱਲ ਗਿਆ ਜਿਹਦੇ ਵਿੱਚ ਕੇਸ ਦਰਜ ਕਰ ਉਹਦਾ ਮਤਲਬ ਇਹਨਾਂ ਨੇ ਇਹ ਸਾਬਤ ਕਰ ਦਿੰਦਾ ਕਿ ਵਾਕਿਆ ਜਿਹੜਾ ਹੋਇਆ ਹੈ ਹਰਿਆਣੇ 'ਚ ਹੋਇਆ ਤੇ ਇਹਨੇ ਕੀ ਡਿਫੈਂਡ ਕਰਨਾ ਸੀ ਇਕਨੋਮੀ ਜ਼ੀਰੋ ਹੋ ਚੁੱਕੀ ਹੈ ਜਿੰਨੇ ਤੁਸੀਂ ਵੇਖੋ ਜਿੰਨੇ ਵਪਾਰੀਆਂ ਨੇ ਜਾਂ ਇੰਡਸਟਰੀਲਿਸਟਾਂ ਨੇ ਬੈਂਕਾਂ ਕੋਲ ਕਰਜ਼ਾ ਲੈ ਕੇ ਆਪਣੀ ਇੰਡਸਟਰੀ ਚ ਲਾ ਰਹੇ ਨੇ ਬੈਂਕ ਤੇ ਉਹਦੇ ਕੋ ਇੰਟਰਸਟ ਲੈ ਹੀ ਰਹੇ ਨੇ ਗਵਰਨਮੈਂਟ ਤੇ ਪੰਜਾਬ ਨੇ ਇੱਕ ਨਵਾਂ ਬੈਕ ਡੋਰ ਉਹਦਾ ਸਾਰਿਆਂ ਨੂੰ ਟੈਕਸ ਕਰ ਦੋ ਜ਼ੀਰੋ ਐਫ ਆਈ ਆਰ ਤੋਂ ਕਿੰਨੇ ਪਰਸੈਂਟ ਆ ਸਕੀ ਜਦ ਪਰਵਾਹ ਨਾਲ ਇਨਸਾਫ ਮਿਲਣ ਦੀ ਇੱਕ ਆਸ ਦਾ ਤੇ ਚਾਂਸ ਹੀ ਕੋਈ ਨਹੀਂ ਜੀ ਤੁਈ ਮੈਨੂ ਦਾ ਇਹ ਉਸ ਤਰ੍ਹਾਂ ਹੀ ਹੈ ਜਿਸਾ ਸਿੱਧੂ ਮੂਸੇਵਾਲੇ ਦਾ ਕੇਸ ਹੋਇਆ ਸੀ ਉਸ ਟਾਈਮ ਵੀ ਉਹਦੇ ਪੇਰੈਂਟਸ ਨਹੀਂ ਸੀ ਚਾਹੁੰਦੇ ਕਿ ਮੌਕੇ ਤੇ ਸਿਸਕਾਰ ਹੋਵੇ ਇਹੀ ਇੰਟੈਲੀਜੈਂਸ ਦੇ ਅਫਸਰ ਜਿਹੜੇ ਹੁਣ ਇਸ ਪਰਿਵਾਰ ਨੂੰ ਕਿਉਂਕਿ ਗਰੀਬ ਪਰਿਵਾਰ ਨੇ ਵਿਚਾਰੇ ਮਿਸਗਾਈਡ ਹੋ ਜਾਂਦੇ ਜੋ ਐਡੀਜੀਪੀ ਲੈਵਲ ਦਾ ਆਈਜੀ ਲੈਵਲ ਦੇ ਬੰਦੇ ਜਾਂਦੇ ਨੇ ਇਹਨਾਂ ਨੂੰ ਸੁਆਵੀਆਂ ਕਹਾਣੀਆਂ ਸੈੱਲ ਕਰਦੇ ਨੇ ਨੌਕਰੀ ਦਾ ਵੀ ਕਹਿੰਦਾ ਕਰੋੜ ਰੁਪਏ ਤੇ ਗੱਲ ਇੱਥੇ ਕਰੋੜ ਰੁਪਏ ਤੇ ਇੱਕ ਨੌਕਰੀ ਦੀ ਨਹੀਂ 300 ਬੰਦਾ ਹੋਰ ਫੱਟੜ ਪਿਆ ਪੰਜਾਬ ਦੇ ਇੰਟਰਸਟ ਨੂੰ ਤੁਸੀਂ ਕਿਸਾਨਾਂ ਦੇ ਇੰਟਰਸਟ ਨੂੰ ਪ੍ਰੋਟੈਕਟ ਨਹੀਂ ਕਰ ਸਕੇ ਸਾਰਿਆਂ ਨਾਲ ਪਹਿਲੇ ਤਾਂ ਕਿਸਾਨ ਜਥੇਬੰਦੀਆਂ ਚ ਜੇ ਪਾੜ ਪਾਇਆ ਉਹ ਭਗਵੰਤ ਮਾਨ ਨੇ ਤੇ ਇਹਦੀ ਇੰਟੈਲੀਜੈਂਸ ਪੁਲਿਸ ਦੀਆਂ ਏਜੰਸੀਆਂ ਨੇ ਪਾਇਆ ਪਹਿਲੇ ਤੇ ਉਹਨਾਂ ਨੂੰ ਕਮਜ਼ੋਰ ਕੀਤਾ ਉਹਨਾਂ ਨੂੰ ਇਹ ਸੀ ਕਿ ਜੇ ਸਾਰੇ ਜਣੇ ਇਕੱਠੇ ਹੋਣਗੇ ਦਿੱਲੀ ਜਾਣਗੇ ਤੇ ਜਿਹੜੇ ਵਾਦੇ ਮੋਦੀ ਸਾਹਿਬ ਨੇ 3 ਸਾਲ ਪਹਿਲੇ ਕੀਤੇ ਜੋ ਵਾਪਸ ਲੈਣ ਉਹ ਮੰਨੇ ਪਹਿਣਗੇ ਗਵਰਨਮੈਂਟ ਆਫ ਇੰਡੀਆ ਨੂੰ ਵੀ ਪਤਾ ਸੀ ਕਿ ਜਥੇਬੰਦੀਆਂ ਇਲੈਕਸ਼ਨਾਂ ਦੇ ਨੇੜੇ ਜਾ ਕੇ ਸੰਘਰਸ਼ ਕਰਨਗੀਆਂ ਉਹਨਾਂ ਨੂੰ ਕਮਜ਼ੋਰ ਕਰ ਦਿੱਤਾ ਪੰਜਾਬ ਦੀ ਟੈਰੀਟਰੀ ਡਿਫੈਂਡਰੀ ਕੀਤੀ ਪੰਜਾਬ ਪੁਲਿਸ ਕਿਲੋਮੀਟਰ ਪਿਛੇ ਫਿਰਦੀ ਹੈ ਹਰਿਆਣੇ ਦੀ ਪੁਲਿਸ ਬਕਾਇਦਾ ਤੌਰ ਪੀਸਫੁਲ ਪ੍ਰੋਟੈਸਟਰਸ ਉੱਤੇ ਗੋਲੀਆਂ ਚਲਾ ਰਹੀ ਹੈ ਇਟ ਹੈਸ ਨੈਵਰ ਬੀਨ ਸੱਚ ਤੁਸੀਂ ਵੇਖੋ ਜਿਹੜਾ ਸ਼ੁਭਕਰਮਨ ਕਰਨ ਸਿੰਘ ਦੇ ਗੋਲੀ ਵੱਜੀ ਇਹ ਬਿਲਕੁਲ ਪਿਛਲੇ ਪਾਸੇ ਵੱਜੀ ਉਹਦਾ ਮਤਲਬ ਉਹਦਾ ਮੂੰਹ ਇੱਥੇ ਭੱਜ ਰਿਹਾ ਸੀ ਜਾਂ ਕਿਤੇ ਹੋਰ ਜਾ ਰਿਹਾ ਤੇ ਭੱਜਣ ਵਾਲੇ ਨੂੰ ਤਾਂ ਵੈਸੇ ਵੀ ਗੋਲੀ ਨਹੀਂ ਮਾਰੀ ਜਾ ਸਕਦੀ ਐਂਡ ਬਕਾਇਦਾ ਤੌਰ ਕਾਨੂੰਨ ਹੈ ਜੇ ਫਾਇਰ ਵੀ ਕਰਨਾ ਹੈ ਡੀਸੀ ਦੇ ਆਰਡਰਸ ਤੋਂ ਬਾਅਦ ਉਹ ਵੀ ਲੱਤਾਂ ਤੋਂ ਤੇ ਗੋਡੀਆਂ ਤਾਂ ਥੱਲੇ ਹੋਣਾ ਚਾਹੀਦੇ ਤੁਸੀਂ ਸਿੱਧੇ ਤੌਰ ਸਿਰ ਦੇ ਵਿੱਚ ਗੋਲੀਆਂ ਮਾਰ ਰਹੇ ਹੋ ਫਿਰ 0 ਐਫ ਆਈ ਆਰ ਕੱਟ ਰਹੇ ਹੋ ਫਿਰ ਵਾਕਿਆ ਹਰਿਆਣੇ ਦਾ ਬੁਖਾਰ ਰਹੇ ਹੋ ਤਾਂ ਹੋਰ ਕਸਰ ਕੀ ਰਹਿ ਗਈ ਤੇ ਅੱਜ ਵਿਧਾਨ ਸਭਾ ਦੇ ਅੰਦਰ ਮਸਲੇ ਚੱਕੋਗੇ ਤੁਸੀਂ ਕਿਉਂ ਦੇਖੋ ਅੱਜ ਤੇ ਗਵਰਨਰ ਅੱਜ ਗਵਰਨਰ ਦੇ ਅਡਰੈਸ ਸੇ ਥੋੜਾ ਮੋਟਾ ਖੜਾਕ ਤੇ ਜ਼ਰੂਰ ਹੋਏਗਾ ਵੱਡਾ ਖੜਾਕ 4 ਤਰੀਕ ਨੂੰ ਕਰਾਂਗੇ ਉਦੋਂ ਜਵਾਬ ਦੇ ਬਣਾਵਾਂਗੇ ਵੇਖੋ ਤੁਸੀਂ ਇੱਕ ਕੱਲਾ ਇੱਕ ਸਿਟਿੰਗ ਦਿੱਤੀ ਇਹਨਾਂ ਨੇ ਇੱਕ ਸਿਟਿੰਗ ਦਾ ਮਤਲਬ ਹੈ ਬੇਨ ਆਪੋਜੀਸ਼ਨ ਪਾਰਟੀ ਨੂੰ ਬਾਈ ਤੋਂ 25 ਮਿੰਟ ਮਿਲ ਨਹੀਂ ਤਾਂ ਘੱਟ ਤੋਂ ਘੱਟ 2 ਦਿਨ ਦਾ ਗਵਰਨਰਜ਼ ਅਡਰੈਸ ਤੇ 2 ਤੋਂ 3 ਦਿਨ ਦੀ ਬਹਿਸ ਚੱਲਦੀ ਬਜਟ ਤੇ ਵੀ ਇੱਕੋ ਸੈਟਿੰਗ ਹੈ ਕਿਉਂਕਿ 70000 ਕਰੋੜ ਦਾ ਕਰਜ਼ਾ ਚੁੱਕ ਲਿਆ ਕਰਜ਼ਾਈ ਪੰਜਾਬ ਕਰ ਦਿੱਤਾ ਸ ਹੈ ਤੁਸੀਂ ਹੈਰਾਨ ਹੋਗੇ 111000 ਕਰੋੜ ਦੀਆਂ ਸੈਂਟਰ ਸਕੀਮਸ ਪਿਛਲੇ ਸਾਲ ਦੀਆਂ ਲੈਪਸ ਹੋ ਗਈਆਂ ਕਿਉਂਕਿ ਜਿਹੜੇ ਪੈਸੇ ਸੂਬੇ ਨੇ ਪਾਣੇ ਹੁੰਦੇ ਆਪਣਾ ਸ਼ੇਅਰ ਉਹ ਇਹਨਾਂ ਕੋ ਪੈਸੇ ਆ ਨਹੀਂ ਇਹਨਾਂ ਕੋ ਆਪਣੀਆਂ ਫੋਟੋਆਂ ਜੋਗੇ ਤੁਹਾਡੇ ਟੀਵੀਆ ਨੂੰ ਦੇਣ ਵਾਸਤੇ ਅਖਬਾਰਾਂ ਨੂੰ ਦੇਣ ਵਾਸਤੇ ਪੈਸੇ ਆਏ ਨੇ ਪੰਜਾਬ ਦੀਆਂ ਸੈਂਟਰ ਸਕੀਮਸ ਦਾ ਲਾਭ ਲੈਣ ਵਾਸਤੇ ਦੇ ਹੈਵ ਨੋ ਮਨੀ ਬਾਜਾ ਸਾ ਅਰਸ਼ਾ ਅੰਝਲੀ ਦੇਣੀ ਚਾਹੀਦੀ ਜਿਹੜੇ ਕਿਸਾਨ ਸ਼ਹੀਦ ਹੋਏ ਕਿਉਂਕਿ ਪਿਛਲੀ ਵਾਰ ਵੀ ਸ਼ਹੀਦ ਜਿਹੜੇ ਕਿਸਾਨ ਹੋਏ ਸੀ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਸੀ ਸੋਕਰਨ ਸਮੇਤ ਜਿਹੜੇ ਬਾਕੀ ਜ਼ਰੂਰ ਨਾ ਇਹ ਐਡ ਕਰਨਗੇ ਤੇ ਮੈਂ ਕਰਾਂਗਾ ਜੀ ਭਾਇਆ ਸਾਹਿਬ ਕੱਲ ਮੁੱਖ ਮੰਤਰੀ ਸਾਹਿਬ ਨੇ ਸੁਖ ਵਿਲਾਸ ਤੇ ਕਾਗਜ਼ ਦਿਖਾਏ ਨੇ ਤੇ ਉਹ ਕਿਹਾ ਕਿ 108 ਕਰੋੜ ਦੇ ਜਿਹੜੇ ਉਹ ਟੈਕਸ ਉਹ ਮਾਫ ਕਰਾਲੇ ਤੇ ਕਿਹਾ ਕਿ ਉਹਦੀ ਇੱਟਾਂ ਜਿਹੜੀਆਂ ਉਹ ਲੋਕਾਂ ਦੇ ਖੂਨ ਦੇ ਨਾਲ ਲੱਗੀਆਂ ਨੇ ਦੇਖੋ ਮੈਂ ਭਗਵੰਤ ਮਾਨ ਜੀ ਨੂੰ ਕਹਿੰਦਾ ਡਰਾਮਾ ਬੰਦ ਕਰੋ ਤੁਹਾਡੇ ਇਸ ਡਰਾਮੇ ਦੀ ਛੁਟਕੀਆਂ ਮਾਰ-ਮਾਰ ਐਮਐਸਪੀ ਤੁਸੀਂ ਵੰਡਦੇ ਰਹੇ ਹੋ ਤੁਸੀਂ ਹੁਣ ਸੁਖ ਵਿਲਾਸ ਦੀ ਗੱਲ ਕਰ ਗਏ ਸੁਖ ਕਰਨ ਸਿੰਘ ਨੂੰ ਤੇ ਤੁਸੀਂ ਡਿਫੈਂਡ ਨਹੀਂ ਕਰ ਸਕੇ ਸੁਖ ਵਿਲਾਸ ਨੂੰ ਤੁਸੀਂ ਕੀ ਕਰਨਾ ਜਾਣ ਹੀ ਨਹੀਂ ਤੁਹਾਡੇ ਤੇ ਆਪ ਕਰਕੇ ਵਿਖਾਓ ਕਰ ਰਹੇ ਨੇ ਡਰਾਮਾ ਹੀ ਹੈ ਇੱਕ ਮਨਿਸਟਰ ਇਹਨਾਂ ਦਾ ਇੱਥੇ ਕਹਿੰਦਾ ਸੀ ਕਿ ਮੈਂ ਇੱਥੇ ਬਦ ਸਕੂਲ ਖੋਲ ਦੇਣਾ ਸੀ ਸਕੂਲ ਤੇ ਕੀ ਖੋਲਣਾ ਸੀ ਇਹਨਾਂ ਨੇ ਉਹ ਕਰਕੇ ਤੇ ਵਿਖਾਓ ਨੇਰੇ ਐਵੇਂ ਉਹ ਉਹਨਾਂ ਨੂੰ ਉਹੀ ਦੇਈ ਜਾਂਦੇ ਹੋ ਨੋਟਿਸਿਸ ਹੀ ਦੇਈ ਦਿੰਦੇ 108 ਕਰੋੜ ਦਾ ਤੂੰ ਹੀ ਨੋਟਿਸ ਦੋਗੇ ਹਾਈ ਕੋਰਟ ਚੋਂ ਹਟੇ ਲੈ ਆਣਗੇ ਗੱਲ ਉਥੇ ਦੀ ਉਥੇ ਹੀ ਤੋਂ ਗੱਲ ਇਹ ਹੈ ਕੁਝ ਵੀ ਨਹੀਂ ਡਰਾਮਾ ਝੂਠ ਫਰਾਡ ਨੇਰੇ ਇਹਨਾਂ ਕੋਈ ਹੀ ਰਹਿ ਗਿਆ ਐਂਡ ਜਿਹੜੀ ਮੇਰੀ ਪਹਿਲੇ ਵੀ ਮੈਂ ਤੁਹਾਨੂੰ ਕਹਿੰਦਾ ਰ ਅੱਜ ਫੇਰ ਕਹਿ ਰਿਹਾ ਆਊਟਸਾਈਡ ਦੀ ਵਿਧਾਨ ਸਭਾ ਕਿ ਇਹ ਜਿਹੜਾ ਬਕੈਦਾਤਾ ਔਰ ਗੋਡੇ ਟੇਕ ਚੁੱਕਿਆ ਸੈਂਟਰ ਤੇ ਇਹ ਰਿਪਰੈਜ਼ੈਂਟੇਟਿਵ ਭਾਜਪਾ ਦੀ ਸਰਕਾਰ ਇਹ ਪੰਜਾਬ ਦਾ ਰਿਪਰੈਜ਼ੈਂਟੇਟਿਵ ਨਹੀਂ ਨਾ ਹੀ ਆਪ ਦੀ ਜਿਹੜੀ ਸੈਂਟਰ ਲੀਡਰਸ਼ਿਪ ਨਾ ਉਹਦੇ ਕਹਨੇ ਚ ਇਹ ਬੜਾ ਕੁਝ ਇਹਨਾਂ ਵਿੱਚ ਚੱਲ ਰਿਹਾ ਹੀ ਇਸ ਨੋ ਮੋਰ ਰਿਪਰੈਜ਼ੈਂਟਿੰਗ ਥੈਮ ਹੀ ਇਸ ਰਿਪਰੈਜ਼ੈਂਟਿੰਗ ਦੀ ਸੈਂਟਰ ਗਵਰਨਮੈਂਟ ਠੀਕ ਸੋ ਐਂਡ ਐਂਡ ਟੈਸਟ ਆਫ ਪੰਜਾਬ will never be safe in his hands ਗੱਲ ਦੀ ਸਰ ਸਰ ਇੱਕ ਵਾਰ